ਤੇ ਤੁਹਾਨੂੰ ਅੱਜ ਦੱਸ ਦਿੰਦੇ ਆ ਵੀ ਅੱਜ ਸੰਡੇ ਆ। ਮੈਂ ਆਪਣਾ ਸਾਰਾ ਕੰਮ ਜਿਹੜਾ ਕੀ ਹੈ ਕੰਪਲੀਟ ਕਰ ਚੁੱਕੀ ਹਾਂ। ਮੈਂ 11
ਵਿਆਹ ਰੋਹਿਤ ਦਾ ਪਟਿਆਲੇ।
ਸਾਨੂੰ
ਤੁਸੀਂ ਘਰੇ?
ਕਿਉਂ, ਅੱਜ ਸੰਡੇ ਆ, ਸਾਨੂੰ ਵੀ ਲੈ ਜਾਓ ਨਾਲ।
ਬਹੁਤ ਇੰਜੋਏ ਕੀਤਾ ਅੱਜ, ਮੈਂ ਦੇਖ ਰਿਹਾ ਸੀ ਸਟੇਜ ਤੇ ਨਾਲੇ ਕੰਮ ਕਰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਬਹੁਤ ਬਹੁਤ ਸਵਾਗਤ ਹੈ ਸਾਡੇ ਨੈਕਸਟ ਅੱਜ ਦੇ ਬਲੌਗ ਦੇ ਵਿੱਚ। ਤੇ ਤੁਹਾਨੂੰ ਅੱਜ ਦੱਸ ਦਿੰਦੇ ਆ ਵੀ ਅੱਜ ਸੰਡੇ ਆ। ਮੈਂ ਆਪਣਾ ਸਾਰਾ ਕੰਮ ਜਿਹੜਾ ਕੀ ਹੈ ਕੰਪਲੀਟ ਕਰ ਚੁੱਕੀ ਹਾਂ। ਮੈਂ 11 ਵਜੇ ਦਾ ਬੱਚਿਆਂ ਨੂੰ ਟਿਊਸ਼ਨ ਦਾ ਟਾਈਮ ਦਿੱਤਾ ਹੋਇਆ ਤੇ ਅੱਧਾ ਘੰਟਾ ਰਹਿ ਚੁੱਕਿਆ ਜਿਹੜੇ ਬੱਚੇ ਆਉਣ ਵਾਲੇ ਨੇ। ਮੇਰੇ ਵੱਲੋਂ ਸਾਰਾ ਮੇਰਾ ਅੱਜ ਦਾ ਜਿਹੜਾ ਕੰਮ ਹੈ ਉਹ ਖਤਮ ਹੋ ਚੁੱਕਿਆ ਤੇ ਹੁਣ ਦੇਖਦੇ ਆ ਕਿ ਜਿਹੜੇ ਸਰਦਾਰ ਜੀ ਨੇ ਉਹ ਕੀ ਕਰਨ ਜਾ ਰਹੇ ਨੇ ਤੇ ਜਾ ਕਿੱਥੇ ਰਹੇ ਨੇ ਪਿੱਛੇ। ਮੰਮੀ ਦੇਖਦੇ ਹੁਣ ਆਪਾਂ ਕੀ ਕਰਦੇ ਨੇ। ਮੰਮੀ, ਕੀ ਕਰ ਰਹੇ ਹੋ ਤੁਸੀਂ?
ਦੁੱਧ ਬਣਾ ਰਹੀ ਹਾਂ ਬਾਈ ਗੁਰਬਾਜ ਦਾ।
ਅੱਛਾ, ਗੁਰਬਾਜ ਦੁੱਧ ਪੀ ਰਿਹਾ। ਲੇਟ ਇੰਨਾ ਟਾਈਮ?
ਪਹਿਲਾਂ ਉਹਨੇ ਪੀਆ ਹੀ ਨਹੀਂ, ਲਿਆ ਹੀ ਨਹੀਂ ਕੁਛ।
ਅੱਛਾ, ਹਾਂਜੀ, ਕਿੱਧਰ ਜਾ ਰਹੇ ਹੋ ਅੱਜ?
ਮੈਂ ਵਿਆਹ 'ਚ।
ਵਿਆਹ ਨੂੰ?
ਤੁਸੀਂ ਘਰੇ?
ਕਿਉਂ, ਅੱਜ ਸੰਡੇ ਆ, ਸਾਨੂੰ ਵੀ ਲੈ ਜਾਓ ਨਾਲ।
ਸੰਡੇ ਆ, ਸੰਡੇ ਨੂੰ ਘਰੇ ਪਰੌਂਠੇ ਪਰੂਠੇ ਬਣਾਓ, ਪਕੌੜੇ ਪਕੌੜੇ ਬਣਾਓ, ਘਰੇ ਖਾਓ।
ਅਸੀਂ ਵੀ ਖਾ ਲਾਂਗੇ। ਕੱਲੇ ਕੱਲੇ ਵਿਆਹ ਦੇਖੋਗੇ ਅੱਜ?
ਨਾ, ਹੋਰ ਵੀ ਦੁਨੀਆ ਹੋਊਗੀ ਇੱਥੇ ਇੰਨੀ ਸਾਰੀ, ਇਕੱਲੇ ਇਕੱਲੇ ਕਿਉਂ ਦੇਖਾਂਗੇ?
ਅਸੀਂ ਤਾਂ ਨਹੀਂ ਆਵਾਂਗੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੁਹਾਨੂੰ ਮੈਂ ਬਲੌਗ 'ਚ ਦਿਖਾ ਦੂੰਗਾ ਸਾਰਾ ਵਿਆਹ। ਦਿਖਾਉਂਦੇ ਹਾਂ ਤੁਹਾਨੂੰ ਵੀ ਦੋਸਤੋ ਬਲੌਗ ਦੇ ਵਿੱਚ, ਪੂਰੇ ਬਲੌਗ ਦੇ ਨਾਲ ਜੁੜੇ ਰਹੋ। ਹਾਂਜੀ, ਆਪਾਂ ਪਹੁੰਚ ਗਏ ਫੰਕਸ਼ਨ ਦੇ ਵਿੱਚ, ਮੈਰਿਜ ਦੇ ਵਿੱਚ। ਬਾਈ ਗੁਰਪ੍ਰੀਤ ਆਪਣੇ ਨਾਲ ਆ ਤੇ ਬਹੁਤ ਘੈਂਟ ਇੱਕ ਪੰਜਾਬ ਦਾ ਨਾਮਵਰ ਸਿੰਗਰ ਭਰਾ, ਉਹਨੂੰ ਅੱਜ ਦੇਖਣ ਦਾ ਮੌਕਾ ਮਿਲਿਆ ਤੇ ਵਿਆਹ ਦਾ ਮਾਹੌਲ ਦੇਖੋ ਤੁਸੀਂ, ਪੂਰਾ ਘੈਂਟ ਬਣਿਆ ਹੋਇਆ। ਤੇ ਬਣੇ ਰਹੋ ਪੂਰੇ ਬਲੌਗ ਦੇ ਨਾਲ, ਤੁਹਾਨੂੰ ਦਿਖਾਵਾਂਗੇ ਵੀਰ ਦਾ ਵੀ ਕੰਮ ਦਿਖਾਵਾਂਗੇ। ਗੁਰਪ੍ਰੀਤ ਵੀਰ ਦਾ ਬਾ ਕਮਾਲ ਹੈ ਤੇ ਬਾਈ ਦਾ ਜਿਹੜਾ ਹੈ ਉਹ ਕੰਮ ਨੰਬਰ 1 ਆ ਐਟ ਪ੍ਰੈਜ਼ੈਂਟ ਪੰਜਾਬ ਦੇ ਵਿੱਚ, ਉਹ ਵੀ ਦਿਖਾਵਾਂਗੇ।
ਜੀ, ਮੈਂ ਤੁਹਾਡਾ ਤੇਰਾ। ਸੋ ਅੱਜ ਅਸੀਂ ਆਏ ਹਾਂ ਜੀ, ਇੱਕ ਵੈਡਿੰਗ ਸ਼ੋਅ ਹੈ ਜੀ, ਜਿਹਦੇ ਵਿੱਚ ਬਹੁਤ ਹੀ ਵਧੀਆ ਤੇ ਬਹੁਤ ਹੀ ਘੈਂਟ ਸਿੰਗਰ ਸਤਕਾਰ ਸੰਧੂ, ਤੇ ਬਾਕੀ ਤੁਸੀਂ ਸਾਡੇ ਵਲੋਗ ਦੇ ਨਾਲ ਬਣੇ ਰਹੋ ਤੇ ਮਨਪ੍ਰੀਤ ਮੇਰਾ ਸਾਡੇ ਨਾਲ ਅੱਜ।
ਹਾਂਜੀ, ਪਹੁੰਚ ਗਏ ਬਾਈ ਦੇ ਪ੍ਰੋਗਰਾਮ ਤੇ। ਪ੍ਰੋਗਰਾਮ ਹੋਣ ਵਾਲਾ ਸ਼ੁਰੂ ਵੀਰ ਦਾ। ਵੀਰ Satkar Sandhu ਪੰਜਾਬ ਦੇ ਫੇਮਸ ਕਲਾਕਾਰ ਪਹੁੰਚਣ ਵਾਲੇ ਨੇ ਤੇ ਸਾਰੇ ਹੀ ਜਿਹੜੇ ਨੇ ਇੱਥੇ ਇਨਸਟਰੂਮੈਂਟ ਸੈੱਟ ਹੋ ਚੁੱਕੇ ਨੇ, ਮਿਊਜ਼ੀਸ਼ੀਅਨ ਵੀਰ ਪਹੁੰਚ ਚੁੱਕੇ ਨੇ ਤੇ ਸੁਣਾਵਾਂਗੇ ਤੁਹਾਨੂੰ ਵੀਰ ਦੀ ਕਲਾਕਾਰੀ। ਇੱਥੇ ਆਪਾਂ ਕਰਾਈ ਵੀਰ ਦੇ ਨਾਲ ਫੋਟੋ, ਬੜਾ ਹੀ ਨਰਮ ਸੁਭਾਅ ਵੀਰ ਦਾ।
ਇੱਕ ਦੂਜੀ ਨੂੰ ਨੀ ਆ ਜਾ ਭਾਬੀ, ਨੀ ਆ ਜਾ ਭਾਬੀ, ਨੀ ਆ ਜਾ ਭਾਬੀ ਝੂਟ ਲੈ, ਨੀ ਆ ਜਾ ਭਾਬੀ ਝੂਟ ਲੈ।
ਹਾਂਜੀ, ਬੈਕ ਟੂ ਹੋਮ। ਤੇ ਬਾਈ ਦਾ ਪ੍ਰੋਗਰਾਮ ਬਹੁਤ ਸ਼ਾਨਦਾਰ ਰਿਹਾ, ਬਹੁਤ ਘੈਂਟ ਪਰਫਾਰਮੈਂਸ ਸੀਗੀ ਸਟੇਜ ਦੇ ਉੱਪਰ। ਤੁਸੀਂ ਵੀਡੀਓਜ਼ ਦੇ ਵਿੱਚ ਸਾਰੀ ਦੇਖ ਹੀ ਲਈ ਹੋਣੀ ਆ। ਤਾਂ ਬਹੁਤ ਘੈਂਟ ਆ ਬਾਈ ਦਾ ਪ੍ਰੋਗਰਾਮ। ਤੇ ਗੁਰਪ੍ਰੀਤ ਵੀਰ ਇਹਦੇ ਬਾਈ ਦੇ ਨਾਲ ਹਮੇਸ਼ਾ ਜਾਂਦਾ ਰਹਿੰਦਾ। ਹਾਂਜੀ ਗੁਰਪ੍ਰੀਤ ਜੀ, ਕਿਵੇਂ ਲੱਗਦਾ ਤੁਹਾਨੂੰ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਤੇ ਬਾਈ ਅੱਜ ਪਹਿਲੇ ਦਿਨ ਮੇਰੇ ਨਾਲ ਆਇਆ ਸੀ, ਕਹਿੰਦਾ ਵੀ ਚਲੋ ਆਪਾਂ ਇੰਜੋਏ ਵਗੈਰਾ ਕਰਨ ਚੱਲਦੇ ਆ ਕਹਿੰਦਾ।
ਯੈਸ,
ਮੈਂ ਕਿਹਾ ਠੀਕ ਹੈ ਜੀ, ਹਨਾ ਵੀ ਅੱਜ ਹੈ ਵੀ ਘਰ ਦੇ ਨੇੜੇ ਸੀ, ਤਕਰੀਬਨ 14-15 ਕਿਲੋਮੀਟਰ ਦੀ ਦੂਰੀ ਤੇ।
ਤਾਂ ਹੀ ਮੈਂ ਆ ਗਿਆ, ਨਹੀਂ ਮੈਂ ਆਉਣਾ ਵੀ ਨਹੀਂ ਸੀ ਜੇ ਕਿਤੇ ਦੂਰ ਹੁੰਦਾ।
ਹਾਂਜੀ ਹਾਂ, ਤੇ ਆਪਣੀ ਪਰਸਨਲ ਗੱਡੀ 'ਚ ਗਏ ਆ, ਕਿਉਂਕਿ ਜੇ ਗਰੁੱਪ ਦੀ ਗੱਡੀ ਹੁੰਦੀ ਹੈ ਫਿਰ ਉਹਦੇ ਵਿੱਚ ਜਗ੍ਹਾ ਘੱਟ ਹੁੰਦੀ ਹੈ, ਕਿਉਂਕਿ ਪੂਰੇ ਪੂਰੇ ਬੰਦੇ ਹੁੰਦੇ ਆ ਸਾਰੇ, ਹਨਾ। ਤੇ ਬਾਈ ਨੇ ਬਹੁਤ ਇੰਜੋਏ ਕੀਤਾ ਅੱਜ, ਮੈਂ ਦੇਖ ਰਿਹਾ ਸੀ ਸਟੇਜ ਤੇ, ਨਾਲੇ ਕੰਮ ਕਰ ਰਿਹਾ ਸੀ, ਨਾਲੇ ਮੈਂ ਬਾਈ ਨੂੰ ਦੇਖ ਰਿਹਾ ਸੀ, ਬਹੁਤ ਇੰਜੋਏ ਕੀਤਾ ਇਹਨਾਂ ਨੇ ਵੀ। ਤੇ ਮਨਪ੍ਰੀਤ ਜੀ, ਕਿੱਦਾਂ ਲੱਗਿਆ ਤੁਹਾਨੂੰ ਪ੍ਰੋਗਰਾਮ ਸਤਕਾਰ ਬਾਈ ਦਾ?
ਬਹੁਤ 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 ਵਧੀਆ ਵੀਰੇ।
ਬਹੁਤ ਘੈਂਟ ਗਾਉਂਦੇ ਨੇ ਵੈਸੇ।
ਲਾਈਵ ਸਟੇਜ ਦੇ ਉੱਪਰ ਇੱਕ ਤਰ੍ਹਾਂ ਦਾ ਇੱਕ ਖਾੜੇ ਦੀ ਗੱਲ ਹੋਰ ਹੁੰਦੀ ਆ, ਵਿਆਹ ਦੇ ਵਿੱਚ ਲੋਕਾਂ ਦਾ ਧਿਆਨ ਬਹੁਤ ਪਾਸੇ ਹੁੰਦਾ ਹੈ ਵੀ ਯਾਰ ਅਸੀਂ ਨੰਦਾ ਦੇਵੀ ਜਾਣਾ ਹੈ ਨਾ, ਅਸੀਂ ਸ਼ਗਨ ਵੀ ਪਾਣਾ ਹੈ, ਅਸੀਂ ਰੋਟੀ ਵੀ ਖਾਣੀ ਆ।
ਬਿਲਕੁਲ ਬਿਲਕੁਲ
ਪਰ ਵੀਰ ਨੇ ਸਾਰਿਆਂ ਨੂੰ ਮਤਲਬ ਇਹ ਲਾ ਲਾ ਵੀ ਇੱਕ ਤਰ੍ਹਾਂ ਦਾ ਜੋੜ ਕੇ ਬਿਠਾ ਕੇ ਰੱਖਿਆ।
ਬਿਲਕੁਲ ਜਿਹੜੀ ਹਾਂ
ਕੋਈ ਬਹੁਤ ਘੱਟ ਲੋਕ ਇੱਧਰ ਉੱਧਰ ਟਹਿਲ ਪਹਿਲ ਜਿਹੜੇ ਕਰ ਰਹੇ ਸੀਗੇ, ਤੇ ਇੰਨਾ ਕੁ ਘੈਂਟ ਪ੍ਰੋਗਰਾਮ ਸੀ ਬਾਈ ਦਾ, ਨਜ਼ਾਰਾ ਆ ਗਿਆ ਬਈ।
ਹਾਂਜੀ ਹਾਂਜੀ। ਬਾਕੀ ਅਸੀਂ ਬਹੁਤ ਸਿੰਗਰਾਂ ਨਾਲ ਕੰਮ ਕਰਦੇ ਆ, ਸਾਨੂੰ ਹਰ ਇੱਕ ਤਰ੍ਹਾਂ ਦੇ ਸਿੰਗਰ ਮਿਲਦੇ ਨੇ, ਹਨਾ। ਕੋਈ ਕਿੱਦਾਂ ਦਾ ਕੰਮ ਕਰਦਾ, ਕੋਈ ਕਿੱਦਾਂ ਦਾ ਕੰਮ ਕਰਦਾ। ਬਾਕੀ ਮੈਂ ਜੇ ਆਪਣੀ ਗੱਲ ਕਰਾਂ, ਮੈਨੂੰ ਸਤਕਾਰ ਬਾਈ ਦੀ ਜਿਹੜੀ ਸਟੇਜ ਆ ਮੈਨੂੰ ਬਹੁਤ ਪਿਆਰੀ ਲੱਗਦੀ ਆ। ਮੈਨੂੰ ਮੇਰਾ ਜਿਹੜਾ ਮਨ ਕਰਦਾ ਜਿਹੜਾ ਵੀ ਜਿੱਥੇ ਕੰਮ ਕਰਾਂ ਮੈਂ, ਮੈਨੂੰ ਉਹ ਸਤਕਾਰ ਬਾਈ ਦੀ ਸਟੇਜ ਦਾ ਮਨ ਕਰਦਾ ਕਿ ਮੈਂ ਇੱਥੇ ਆ ਕੇ ਕੰਮ ਕਰਾਂ।
ਵਾਕਈ ਚ ਹੈਗੀ ਵੀ ਹੈ। ਹਾਂਜੀ, ਵੈਰੀ
ਬਾਕੀ ਮਨਪ੍ਰੀਤ ਤੁਹਾਨੂੰ ਦੱਸੇ ਦੇਗਾ ਜੀ ਕਿੱਦਾਂ ਲੱਗਿਆ, ਹਨਾ, ਕਿਉਂਕਿ ਇਹਨਾਂ ਨੇ first time face to face ਸੁਣਿਆ ਸੀ ਬਾਈ ਨੂੰ, ਹਨਾ, ਤੇ ਬਾਈ ਮਿਲਿਆ ਵੀ।
ਬਹੁਤ ਜ਼ਬਰਦਸਤ, ਬਿਲਕੁਲ। ਹੋਰ ਸਿੰਗਰਾਂ ਨੂੰ ਬਹੁਤ ਨੂੰ ਲਾਈਵ ਸੁਣਿਆ ਹੋਇਆ ਹੈ ਵੀਰ ਨਾਲ, ਕਿਉਂਕਿ ਜਾਣ ਦਾ ਮੌਕਾ ਮਿਲਦਾ ਰਹਿੰਦਾ ਤੇ ਪਰ ਵੀਰ ਨੂੰ, ਸਤਕਾਰ ਸੰਧੂ ਨੂੰ ਅੱਜ ਪਹਿਲੀ ਵਾਰ ਮਿਲੇ ਆ। ਤੇ ਸੁਭਾਅ ਵੀ ਬਾਈ ਦਾ ਬਹੁਤ ਘੈਂਟ ਆ, ਜਿਵੇਂ ਸਟੇਜ ਤੇ ਮਿਲੇ ਵੀ ਆ ਅਸੀਂ। ਤੇ ਉਸ ਤੋਂ ਬਾਅਦ ਜਿਹੜੀ ਗੱਲ ਕਰੀਏ ਪਰਫਾਰਮੈਂਸ ਦੀ, ਤਾਂ ਪਰਫਾਰਮੈਂਸ ਤਾਂ ਹੈ ਹੀ ਬਾ ਕਮਾਲ ਬਾਕੀ ਸਿੰਗਰਾਂ ਦੇ ਨਾਲੋਂ। ਅੱਜ ਦੇ ਟਾਈਮ ਦੇ ਵਿੱਚ ਜੇ ਮੈਂ ਕਹਾਂ ਕਿ ਲਾਈਵ ਦਾ ਕਿੰਗ ਹੈ ਤਾਂ ਬਾਈ ਸਤਕਾਰ ਸੰਧੂ ਹੈ।
ਬਿਲਕੁਲ ਜੀ ਬਿਲਕੁਲ।